ਅੱਜ ਫੇਰ ਬਹੁਤ ਵੱਡਾ ਇਕੱਠ ਦਿੱਲੀ ਗੇਟ ਵਿਖੇ ਕਰਕੇ ਜੋ ਤੁਸੀਂ ਸਤਿਕਾਰ ਦੇ ਰਹੇ ਹੋ, ਤੁਹਾਡੇ ਅੱਗੇ ਸਿਰ ਝੁਕਦਾ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਵੀ ਦਿੰਦਾ ਔਰ ਇਸ ਗੱਲ ਦਾ ਧੰਨਵਾਦ ਵੀ ਕਰਦਾ। ਇਸ ਸ਼ਹਿਰ ਨੇ ਬਹੁਤ ਵੱਡੇ ਇਤਿਹਾਸ ਸਿਰਜੇ ਨੇ। ਇਹ ਹਾਂ ਦੇ ਨਾਅਰੇ ਦੀ ਧਰਤੀ ਹੈ, ਜਿੱਥੋਂ ਬਹੁਤ ਵੱਡੀ ਇਤਿਹਾਸ ਆ ਜਿਹੜਾ ਸਿਰਜਿਆ ਗਿਆ ਹੈ। ਔਰ ਅਸੀਂ ਉਮੀਦ ਕਰਦੇ ਹਾਂ ਕਿ ਅੱਜ ਫੇਰ ਮਲੇਰਕੋਟਲੇ ਦੀ ਧਰਤੀ ਤੋਂ ਇੱਕ ਆਵਾਜ਼ ਉੱਠੀ ਹੈ, ਜਿਹੜੀ ਆਵਾਜ਼ ਪੰਜਾਬ ਦੀ ਆਵਾਜ਼ ਬਣ ਰਹੀ ਹੈ ਔਰ ਪੰਜਾਬ ਦੇ ਲੋਕ ਦੁਬਾਰਾ
ਮਲੇਰਕੋਟਲਾ ਸ਼ਹਿਰ ਨਿਵਾਸੀਓ, ਤੁਹਾਡਾ ਦਿਲੋਂ ਧੰਨਵਾਦ ਕਰਦਾ ਜਿੰਨਾ ਤੁਸੀਂ ਅੱਜ ਪਿਆਰ ਦਿੱਤਾ ਪੰਜਾਬ ਬਚਾਓ ਯਾਤਰਾ ਦਾ, ਤੇ ਖਾਸ ਕਰਕੇ ਮੈਂ ਸਾਰੇ ਵਰਕਰਾਂ ਦਾ, ਤੇ ਤੁਹਾਡੀ ਮੇਰੀ ਛੋਟੀ ਭੈਣ ਜ਼ਹੀਦਾ ਸੁਲੇਮਾਨ, ਜੋ ਹਲਕਾ ਇੰਚਾਰਜ ਹੈ, ਬਹੁਤ ਹੀ ਮਿਹਨਤੀ ਹੈ। ਤੇ ਮੈਂ ਕਹਿਣਾ ਚਾਹੁੰਦਾ, ਦੇਖੋ, ਝੁੰਦਾ ਸਾਹਿਬ ਨੂੰ ਐਮਪੀ ਬਣਾ ਦਿਓ, ਮੇਰੀ ਛੋਟੀ ਭੈਣ ਨੂੰ ਐਮਐਲਏ ਬਣਾ ਦਿਓ, ਸਰਕਾਰ ਬਣ ਗਈ, ਮਲੇਰਕੋਟਲੇ ਨੂੰ ਇੱਕ ਵਧੀਆ ਮਿਨਿਸਟਰ ਦੇਵਾਂਗੇ। ਜਿਹੜੀ ਤੇ ਮੈਂ ਇੱਕ ਮਲੇਰਕੋਟਲੇ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਪਰਮਾਤਮਾ ਮਿਹਰ ਕਰੇ, ਤੁਸੀਂ ਤੁਹਾਡਾ ਸਿਰ ਤੇ ਹੱਥ ਰਹੇ, ਸਰਕਾਰ ਬਣਾ ਦਿਓ, ਇੱਕ ਹੈਰੀਟੇਜ ਸਿਟੀ ਵਾਂਗੂ ਅਸੀਂ ਇਹਨੂੰ ਡਿਵੈਲਪ ਕਰਾਂਗੇ। ਆਹ ਇਤਿਹਾਸਿਕ ਸ਼ਹਿਰ ਹੈ, ਨਵਾਬ ਸਾਹਿਬ ਨੇ ਹਾਂ ਦਾ ਨਾਅਰਾ ਲਾਇਆ ਸੀ, ਇਸ ਕਰਕੇ ਆਓ ਪੰਜਾਬ ਨੂੰ ਬਚਾਈਏ। ਤੁਹਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਿਓ ਜਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਓ ਜਿਨ੍ਹਾਂ ਦੇਸ਼ ਤੇ ਪੰਜਾਬ ਤੇ ਗੰਦ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੀਰ ਸੀਜ਼ਰ ਦਾ ਬਹੁਤ ਬਹੁਤ ਸ਼ੁਕਰੀਆ। ਮੇਰੇ ਵੀਰ ਹਾਤਿਮ ਦਾ, ਯੂਥ ਅਕਾਲੀ ਦਲ ਰਹਿਮਾਨ ਦਾ, ਸਾਰਿਆਂ ਦਾ, ਰਹਿਮਾਨ ਸਾਰਿਆਂ ਦਾ, ਸ਼ਮਸ਼ਾਦ ਭਾਈ, ਮੈਨੂੰ ਅੱਜ ਬੜਾ ਮਾਣ ਹੈ ਤੁਹਾਡੇ ਤੇ, ਆਪਣੇ ਵੀਰਾਂ ਤੇ। ਮੈਨੂੰ ਪਤਾ ਹੈ ਤੁਸੀਂ ਇਹਨਾਂ ਬਾਹਰਲਿਆਂ ਨੂੰ ਭਜਾ ਕੇ ਆਪਣੀ ਭੈਣ ਨੂੰ
ਕਿਉਂਕਿ ਸਾਡੇ ਪ੍ਰਧਾਨ ਜੀ ਆ ਰਹੇ ਨੇ ਸਾਡੇ ਮਲੇਰਕੋਟਲੇ, ਸਾਨੂੰ ਖੁਸ਼ੀ ਦੀ ਲਹਿਰ ਹੈ, ਸਾਡੇ ਨੌਜਵਾਨਾਂ 'ਚ ਖੁਸ਼ੀ ਦੀ ਲਹਿਰ ਹੈ।
ਦੇ ਵਿੱਚ ਅੱਜ ਆ ਤੁਹਾਡੇ ਸਾਹਮਣੇ ਹੀ ਹੈ ਜੀ, ਝਾੜੂ ਦਾ ਇੱਥੋਂ ਤਿੱਲਾ ਤਿੱਲਾ ਕਰਕੇ ਭੇਜਾਂਗੇ ਇਨਸ਼ਾਅੱਲਾ। ਇੱਥੋਂ ਚੀਕਾਂ ਕਢਾਵਾਂ ਕੱਲੇ ਕੱਲੇ ਦੀਆਂ, ਬੇਫਿਕਰ ਰਹੀਓ।
ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿੰਨੇ ਉਤਸ਼ਾਹ ਨੇ। ਇਹ ਦੱਸਦਾ ਹੈ ਕਿ ਝਾੜੂ ਤੋਂ ਲੋਕ ਕਿੰਨੇ ਪਰੇਸ਼ਾਨ ਸੀ ਔਰ ਅੱਜ ਇਹ ਜਿਹੜਾ ਇਕੱਠ ਹੋਇਆ ਹੈ, ਇਹ ਝਾੜੂ ਦੀਆਂ ਤਿੱਲੀਆਂ ਤਿੱਲੀਆਂ ਕਰਕੇ ਘਰਾਂ ਨੂੰ ਮੋੜੂਗਾ। ਤੁਸੀਂ ਦੇਖੋ ਇਨਸ਼ਾਅੱਲਾ।
ਕਹਿੰਦੇ ਨੌਜਵਾਨ।
ਦੇਖੋ ਜੀ, ਲੋਕਾਂ ਵਿੱਚ ਜੋਸ਼ ਬਹੁਤ ਹੈ, ਕਿਉਂਕਿ ਅਕਾਲੀ ਦਲ ਪਾਰਟੀ ਇੱਕ ਆਪਾਂ ਕਹਿ ਦਈਏ ਜਿਵੇਂ ਬਹੁਤ ਹੀ ਖੇਤਰੀ ਪਾਰਟੀ, ਪੰਜਾਬ ਨੂੰ ਦੁੱਖਾਂ ਦੇ ਅੰਦਰ ਖੜਨ ਵਾਲੀ ਪਾਰਟੀ, ਪੰਜਾਬੀਆਂ ਦੇ ਦੁੱਖਾਂ 'ਚ ਬੋਲਣ ਵਾਲੀ ਪਾਰਟੀ ਹੈ, ਕਿਸਾਨਾਂ ਦੇ ਹੱਕ 'ਚ ਖੜਨ ਵਾਲੀ ਪਾਰਟੀ ਹੈ, ਠੀਕ ਹੈ ਜੀ। ਔਰ ਅਕਾਲੀ ਦਲ ਦਾ ਵਜੂਦ ਅੱਜ ਦਾ ਨਹੀਂ ਹੈਗਾ, ਇਹ ਬਹੁਤ ਪੁਰਾਣੀ ਪਾਰਟੀ ਹੈ ਔਰ ਲੋਕ ਇਹਦੇ ਨਾਲ ਖੜਨਗੇ ਵੀ। ਔਰ ਜੋ ਤੁਸੀਂ ਅੱਜ ਦੇਖ ਹੀ ਚੁੱਕੇ ਹੋ ਕਿੱਡਾ ਕੁ ਜੋਸ਼ ਹੈ ਲੋਕਾਂ ਅੰਦਰ, ਵੀ ਲੋਕ ਆਪਣੇ ਘਰਾਂ ਚੋਂ ਬਾਹਰ ਨਿਕਲ ਚੁੱਕੇ ਨੇ।